ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਚੱਲਦੇ ਹਾਂ ਦਮਦਮਾ ਸਾਹਿਬ ਤੇ ਵੇਖਦੇ ਹਾਂ ਰਾਹ 'ਚ ਜਾਂਦੇ ਹੋਏ ਸਿੱਧੂ ਮੂਸੇਵਾਲੇ ਦਾ ਘਰ ਤੇ ਇੱਕ ਦੋ ਥਾਂ 'ਤੇ ਹੋਰ ਚੱਲਦੇ ਹਾਂ। ਆਓ ਚੱਲੀਏ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਤੇ ਅੱਜ ਚੱਲਦੇ ਹਾਂ ਆਪਾਂ, ਨਾਲੇ ਕਰਦੇ ਹਾਂ ਬਾਬਾ ਜੀ ਦੇ ਦਰਸ਼ਨ। ਠੀਕ ਹੈ ਜੀ, ਚਲੋ ਚੱਲੀਏ ਹੁਣ ਆਪਾਂ ਜਾਂਦੇ ਹਾਂ ਘਰ ਤੋਂ। ਆਓ। ਹਾਂਜੀ, ਆਪਾਂ ਹੋ ਗਏ ਆ ਔਨ the ਵੇ, ਪਹੁੰਚ ਗਏ ਆ ਪ੍ਰੀਤ ਸਿਟੀ। ਜਾਣ ਨੂੰ ਲੱਗ ਜਾਣੇ ਆ 2.5-3 ਘੰਟੇ। ਚਲੋ ਚੱਲਦੇ ਆ ਫਿਰ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਬਨੂੜ। ਹੁਣ ਇੱਥੋਂ ਜਾਣਾ ਸੱਜੇ ਹੱਥ, ਗਾਂਹ ਤੋਂ ਜਾ ਕੇ ਲੈਣੀ ਆ ਦੂਜੀ ਗੱਡੀ ਤੇ ਕੁਝ ਹੋਰ ਆਪਣੇ ਮਿੱਤਰ ਪਿਆਰੇ ਲੈਣੇ ਆ, ਫਿਰ ਗਾਂਹ ਨੂੰ ਚੱਲਾਂਗੇ। ਇੱਥੋਂ ਹੋ ਜਾਣਾ ਹੁਣ ਆਪਾਂ ਸੱਜੇ ਹੱਥ। ਇਹ ਆ ਗਿਆ ਪਹਿਲਾ ਪਟਿਆਲੇ ਦਾ ਟੋਲ ਪਲਾਜ਼ਾ। ਸਾਧ ਸੰਗਤ ਨੂੰ ਆਪਾਂ ਲੈ ਲੈਣ ਨਾਲ ਆਪਣੀ ਨੂੰ।
ਹੋ ਜਾਣਾ।
ਇਹ ਆ ਗਿਆ ਜੀ ਪਟਿਆਲਾ ਬਾਈਪਾਸ। ਹੁਣ ਇੱਥੋਂ ਜਾਣਾ ਲੈਫਟ, ਸੰਗਰੂਰ ਸੁਨਾਮ ਹੋ ਗਏ। ਸੁਨਾਮ ਹੋ ਕੇ ਜਾਂਦੇ ਨੇ ਬਾਈ। ਤੁਸੀਂ ਪਹਿਲਾਂ ਵੀ ਗਏ ਆ?
ਨਾ।
20 kilometre state highway. हम पहुंच गए हैं सुनाम। ये है सुनाम का ढाबा। ਆ ਗਏ ਹਾਂ ਜੀ ਆਪਾਂ ਸਿੱਧੂ ਮੂਸੇਵਾਲੇ ਦੇ ਪਿੰਡ, ਮੂਸਾ ਪਿੰਡ। ਕਿਆ ਰੱਜੀ? ਹਾਂ ਨਾ, ਇੱਕ ਰੱਜੀ ਬੰਦ ਕਰ। ਇਹ ਘਰ ਹੈ ਬਈ ਮੂਸੇ ਵਾਲੇ ਦਾ।
ਅੱਛਾ। ਨਾਕਾ ਲੱਗਿਆ ਹੋਇਆ ਤੇ।
ਇਹ ਹੈ ਜੀ ਮੂਸੇ ਵਾਲੇ ਦਾ ਘਰ। ਜੀ ਆਪਾਂ ਸਿੱਧੂ ਮੂਸੇ ਵਾਲੇ ਦੀ ਹਵੇਲੀ 'ਚ, ਜਿੱਥੇ ਨਾ panjabi ਸਟਾਰ ਸਿੰਗਰ ਰਹਿੰਦੇ ਸੀਗੇ ਕਿਸੇ ਟਾਈਮ, ਹਨਾ। ਹਾਂਜੀ, ਆਪਾਂ ਚੱਲ ਪਏ ਸਿੱਧੂ ਮੂਸੇ ਵਾਲੇ ਤੋਂ ਮੂਸਾ ਪਿੰਡ ਪਾਰ ਕਰਕੇ ਦਮਦਮਾ ਸਾਹਿਬ ਨੂੰ। ਆ ਗਏ ਜੀ ਆਪਾਂ ਸਿੱਧੂ ਮੂਸੇ ਵਾਲੇ ਦੇ, ਜਿੱਥੇ ਸਮਾਧ ਬਣੀ ਹੋਈ ਹੈ। ਅੱਗੇ ਮੇਰੀ ਸੈਨਾ ਜਾਂਦੀ ਪਈ ਹੈ। ਸਿੱਧੂ ਮੂਸੇ ਵਾਲੇ ਦੇ ਘਰ ਤਾਂ ਆਪਾਂ ਜਾ ਆਏ ਸੀਗੇ। ਇੱਥੇ ਆਹ ਚੀਜ਼ ਬਣੀ ਹੋਈ ਹੈ, ਜਿਹੜੀ ਇਹਨਾਂ ਦੀ ਸਮਾਧ ਬਣੀ ਹੋਈ ਹੈ।
ਇਹ ਸਾਰਾ ਆਲਾ ਦੁਆਲਾ ਆ।
ਸਰੋਵਰ ਦਾ ਕੀ ਹਾਲ ਹੋ ਰਿਹਾ।
ਲੋ ਜੀ ਮਿੱਤਰੋ, ਪਹੁੰਚ ਗਏ ਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ। क्या यही है Gurudwara ਸਾਹਿਬ ਸਹੀ में?
You've arrived at your destination.
ਤੇਰਾ ਬੋਲਣਾ ਵਿੱਚ ਜ਼ਰੂਰੀ ਹੈ, ਡੈਸਟੀਨੇਸ਼ਨ ਨਾਲੇ ਹੋਰ। ਬਾਬਾ ਜੀ ਦੇ ਇੱਥੋਂ ਇਹਦੇ ਇਤਿਹਾਸ ਲਿਖਿਆ ਹੋਇਆ ਨਾ। ਕਰੋ ਜੀ ਦਰਸ਼ਨ ਬਾਬਾ ਜੀ ਦੇ। Gurudwara ਸਾਹਿਬ ਤਲਵੰਡੀ ਜੀ। ਵਾਕਈ Gurudwara ਸਾਹਿਬ ਇੱਕ ਆਤਮਿਕ ਸ਼ਾਂਤੀ ਮਿਲਦੀ ਹੈ। ਇਹ Gurudwara ਸਾਹਿਬ ਹੈ ਜੀ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਦਾ।
ਜਾ ਕੇ ਕਹਿਣ ਲੱਗੇ, ਫਕੀਰ ਲੋਕ, ਸਾਈਂ ਜੀ, ਅਰਦਾਸ ਬੇਨਤੀ ਹੈ, ਪਰਮਾਤਮਾ ਦੇ ਬਾਰੇ ਫਰਿਆਦ ਕਰੋ। ਜਿਹੜੇ ਤੁਸੀਂ ਫਕੀਰ ਲੋਕ ਰੱਬ ਦੇ ਪਿਆਰੇ ਭਗਤ ਜਨ ਹੁੰਦੇ ਹੋ, ਤੁਹਾਡੀ ਰੱਬ ਦੇ ਘਰ ਦੇ ਨਾਲ, ਪਰਮਾਤਮਾ ਦੇ ਦਰ ਘਰ ਦੇ ਨਾਲ ਸਾਂਝ ਬਣੀ ਹੁੰਦੀ ਹੈ। ਅਰਦਾਸ ਬੇਨਤੀ ਕਰੋ।
ਇਹ ਹੈਗੇ ਜੀ ਇੱਥੇ ਬਾਉਲੀ ਸਾਹਿਬ ਬਣੇ ਹੋਏ। ਤੇ ਇੱਥੇ ਹੈਗਾ ਕੁਛ ਬਾਬਾ ਦੀਪ ਸਿੰਘ ਜੀ ਦਾ ਖੂਹ।
ਉਹ ਦੁੱਖਾਂ ਦੇ ਸਤਾਏ ਹੋਏ ਲੋਕ, ਉਹ ਚਿਹਰਿਆਂ ਤੋਂ ਕੁਰਲਾਏ ਹੋਏ ਲੋਕ, ਜਿਹੜਾ ਦਿਹਾੜਾ ਅਸੀਂ ਕੱਲ੍ਹ ਹੀ ਮਨਾ ਕੇ ਹਟੇ ਆ, ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ, ਸਤਿਗੁਰਾਂ ਦੀ ਸ਼ਹੀਦੀ ਤੱਕ ਦਾ ਇਹ ਸਫ਼ਰ ਪਿੰਡ ਦੀ ਧਰਤੀ ਤੋਂ ਆਪਾਂ ਇਸ ਕਵਿਤਾ ਵਿੱਚ ਤੱਕਣ ਦਾ ਯਤਨ ਕਰਾਂਗੇ। ਕਿਵੇਂ ਪਾਲਾ ਪ੍ਰੀਤਮ ਨੇ ਪਰਨੇ ਦੀ ਧਰਤੀ ਤੇ ਨੇਕਾਂ।
ਇਹ ਹੈ ਜੀ ਪਰਮੇਸ਼ਵਰ ਦਵਾਰ। ਕਿੰਨੀ ਸੋਹਣੀ ਇਮਾਰਤ ਬਣੀ ਹੋਈ ਹੈ, ਹੈ ਨਾ ਬਾਈ? ਹੁਣ ਆ ਗਏ ਜੀ ਆਪਾਂ ਪਰਮੇਸ਼ਵਰ ਦਵਾਰ। ਹਾਂਜੀ, ਸਕੂਲ ਦੇ ਬੱਚੇ ਵੀ ਆਏ ਹੋਏ ਆ। ਸੰਡੇ ਵਾਲੇ ਦਿਨ ਵੀ ਬੱਚਿਆਂ ਨੂੰ ਲੈ ਕੇ ਆਏ ਆ। Beautiful fountain. ਤੇ ਬਾਬਾ ਜੀ ਦਾ ਇੱਥੇ ਹਸਪੀਟਲ ਵਗੈਰਾ ਵੀ ਬਣਾਇਆ ਹੋਇਆ। ਹਸਪੀਟਲ ਵਾਹਵਾ ਚੀਜ਼ਾਂ ਬਣਾਈਆਂ ਨੇ। ਇਹ ਕਲੋਕ ਟਾਵਰ, ਇਹ ਹੈਗਾ ਇੱਥੇ ਘੰਟਾ ਘਰ। ਇਹ ਹੈ ਰੱਜੀ, ਇਹ ਹੈ ਡਾਕਟਰ ਸਾਹਿਬ। ਇਹ ਆਪਣੇ ਪਿੱਛੇ ਹੈਗਾ ਜੀ ਘੰਟਾ ਘਰ ਬਾਬਾ ਪਰਮੇਸ਼ਵਰ ਦਵਾਰ ਸਾਹਿਬ ਦਾ, ਜਿੱਥੇ ਬਾਬਾ ਜੀ ਢੱਡਰੀਆਂ ਵਾਲੇ ਸਾਹਿਬ ਰਹਿੰਦੇ ਨੇ।
ਉੱਤੇ ਚੱਲੇ ਜਾਏਂਗੇ ਫਿਰ।
ਹਨੇਰਾ ਹੋ ਗਿਆ ਹੁਣ, अब चुपचाप घर को जाने का है। ਆਪਾਂ ਆ ਗਏ ਹਾਂ ਬਾਈ ਜੀ ਆਪਣੇ ਦੀਦੀ ਦੇ ਘਰੇ। ਆਪਣੇ ਨਾਲ ਦੇ ਬੰਦੇ ਤਾਂ ਹੋ ਗਏ ਬਿਜ਼ੀ, ਹੁਣ ਆਪਾਂ ਚੱਲੀਏ ਆਪਣੇ ਘਰੇ। ਆਪਾਂ ਆ ਗਏ ਬਨੂੜ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਗਏ ਸੀਗੇ ਦਮਦਮਾ ਸਾਹਿਬ, ਉੱਥੋਂ ਆਉਣ ਲੱਗੇ ਹੋ ਗਿਆ ਲੇਟ, ਰਾਤੀ ਬਹੁਤ ਟਾਈਮ ਹੋ ਗਿਆ ਸੀਗਾ, ਇਸ ਕਰਕੇ ਮੈਂ ਆਪਣੀ video ਨਹੀਂ ਪਾ ਸਕਿਆ।
ਤੇ ਹੁਣ ਹੋਈ ਅਗਲੀ ਸਵੇਰ। ਹੁਣ ਕਰਾਂਗਾ ਮੈਂ ਆਪਣੀ video ਅਪਡੇਟ ਸ਼ਾਮ ਨੂੰ 4-5 ਵਜੇ ਤੱਕ। ਤੇ ਤੁਹਾਡਾ ਸਾਰਿਆਂ ਦਾ ਮੇਰੀ video ਦੇਖਣ ਲਈ ਧੰਨਵਾਦ ਬਹੁਤ ਬਹੁਤ। ਤੇ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਬਾਬਾ ਤੁਹਾਨੂੰ ਸਭ ਨੂੰ ਲੰਮੀ ਉਮਰਾਂ ਤੇ ਤੰਦਰੁਸਤੀਆਂ ਬਖਸ਼ੇ। ਓਕੇ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਗਏ ਸੀਗੇ ਦਮਦਮਾ ਸਾਹਿਬ, ਉੱਥੋਂ ਆਉਣ ਲੱਗੇ ਹੋ ਗਿਆ ਲੇਟ, ਰਾਤੀ ਬਹੁਤ ਟਾਈਮ ਹੋ ਗਿਆ ਸੀਗਾ, ਇਸ ਕਰਕੇ ਮੈਂ ਆਪਣੀ video ਨਹੀਂ ਪਾ ਸਕਿਆ। ਤੇ ਹੁਣ ਹੋਈ ਅਗਲੀ ਸਵੇਰ। ਹੁਣ ਕਰਾਂਗਾ ਮੈਂ ਆਪਣੀ video ਅਪਡੇਟ ਸ਼ਾਮ ਨੂੰ 4-5 ਵਜੇ ਤੱਕ। ਤੇ ਤੁਹਾਡਾ ਸਾਰਿਆਂ ਦਾ ਮੇਰੀ video ਦੇਖਣ ਲਈ ਧੰਨਵਾਦ ਬਹੁਤ ਬਹੁਤ। ਤੇ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਬਾਬਾ ਤੁਹਾਨੂੰ ਸਭ ਨੂੰ ਲੰਮੀ ਉਮਰਾਂ ਤੇ ਤੰਦਰੁਸਤੀਆਂ ਬਖਸ਼ੇ। ਓਕੇ ਜੀ, ਸਤਿ ਸ਼੍ਰੀ ਅਕਾਲ।